ਮੈਂ ਗੱਡੀ ਦੇ ਬਾਹਰ ਨਿਕਲ ਹੱਥ ਮਾਰਦਾ, ਮੈਂ ਕਿਹਾ ਯਾਰ ਛੇਤੀ ਬਚਾ ਲਵਾ। ਫਿਰ ਕੋਈ ਆਇਆ, ਫਿਰ ਉਹ ਵੀ ਕੀ ਕਰਦੇ, ਸਾਰਾ ਪਾਣੀ ਇੰਨਾ ਦਾ। ਫਿਰ ਮੇਰੇ ਅੱਖਾਂ ਮੂਹਰੇ ਸਾਰੇ ਜਾਂਦੇ ਰਹੇ, ਮੈਂ ਕਿਸੇ ਨੂੰ ਬਚਾ ਨਹੀਂ ਸਕਦਾ।
ਇਸ ਵਕਤ ਪਰਿਵਾਰ ਸਾਡੇ ਨਾਲ ਮੌਜੂਦ ਹੈ, ਬੱਚੀਆਂ ਨੇ ਔਰ ਦੀਪਕ ਹੈ, 20-21 ਸਾਲ ਇਹਨਾਂ ਦੀ ਉਮਰ ਹੈ ਸਿਰਫ, ਔਰ ਇਹਨਾਂ ਦਾ ਰੈਸਕਿਊ ਕੀਤਾ ਗਿਆ। ਸਥਾਨਕ ਲੋਕਾਂ ਨੇ ਕੋਸ਼ਿਸ਼ ਕੀਤੀ, ਐਨਡੀਆਰਐਫ ਦੀਆਂ ਟੀਮਾਂ ਉੱਥੇ ਸੀ, ਅਧਿਕਾਰੀਆਂ ਨੇ ਕੋਸ਼ਿਸ਼ ਕੀਤੀ ਤੇ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਮਹਿਫੂਜ਼ ਹੋ ਸਕੀ। ਲੇਕਿਨ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਪਰਿਵਾਰ, ਤਿੰਨ ਪਰਿਵਾਰ ਆਪਾਂ ਕਵਾਂਗੇ ਕਿ ਪਰਿਵਾਰ ਜਿਹੜਾ ਹੈ ਬਿਲਕੁਲ ਅਸੀਂ ਕਹਿ ਸਕਦੇ ਹਾਂ ਕਿ ਇਹ ਜੀ ਨੇ ਜਿਹੜੇ ਬਚੇ ਨੇ। ਔਰ ਮੇਰੇ ਪਿੱਛੇ ਤੁਸੀਂ ਇਹ ਮਾਤਾ ਜੀ ਦੇਖ ਰਹੇ ਹੋਵੋਗੇ, ਜੇਕਰ ਕੈਮਰਾ ਪਰਸਨ ਦਿਖਾ ਸਕਣ ਤਾਂ ਇਹ ਨਾਨੀ ਜੀ ਨੇ ਬੱਚਿਆਂ ਦੇ। ਔਰ ਤੁਸੀਂ ਦੇਖੋ ਤਿੰਨ ਬੱਚੀਆਂ ਜਿਹੜੀਆਂ ਨੇ ਇਹਨਾਂ ਦੀਆਂ। ਔਰ ਮੈਨੂੰ ਲੱਗਦਾ ਕਿ ਜੇ ਅਸੀਂ ਗਿਣਤੀ ਕਰਾਂਗੇ ਤਾਂ ਪਰਿਵਾਰਾਂ ਦਾ, ਫਿਲਹਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਆਖਿਰ ਉਸ ਵਕਤ ਜੋ ਮੰਜ਼ਰ ਬਣਿਆ ਸੀ। ਇਹ ਬੱਚੇ, ਇਹ ਵੱਡੇ ਭਰਾ ਨੇ ਦੀਪਕ ਦੇ ਔਰ ਇਹ ਦੀਪਕ ਨੇ। ਦੀਪਕ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਦੀਪਕ, ਅਸੀਂ ਸਮਝ ਸਕਦੇ ਹਾਂ ਤੁਹਾਡਾ ਜਿਹੜਾ ਦੁੱਖ ਹੈ ਉਹ ਬਹੁਤ ਵੱਡਾ ਹੈ ਔਰ ਇਸ ਦੁੱਖ ਦੇ ਵਿੱਚ ਹਾਲਾਂਕਿ ਠੀਕ ਹੈ ਅਸੀਂ ਉਹਨਾਂ ਵੰਡਾ ਨਹੀਂ ਸਕਦੇ, ਲੇਕਿਨ ਕੋਸ਼ਿਸ਼ ਹੈ ਕਿ ਤੁਹਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਉਸ ਵਕਤ ਜਿਹੜਾ ਸਮਾਂ ਸੀ ਜਦੋਂ ਤੁਸੀਂ ਉਹਨਾਂ ਦੇ ਨਾਲ ਮੌਜੂਦ ਸੀ, ਸਾਰੇ ਹੱਸਦੇ ਖੇਡਦਾ ਪਰਿਵਾਰ ਜਿਹੜਾ ਹੈ ਉਹ ਵਿਆਹ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਖੁਸ਼ੀ-ਖੁਸ਼ੀ ਸਾਰੇ ਜਾਂਦੇ ਨੇ। ਸੋ ਕਦੋਂ ਇਹ ਅਹਿਸਾਸ ਹੋ ਗਿਆ ਅੰਦਰੋਂ ਕਿ ਇਸ ਵਕਤ ਜਿਹੜਾ ਹੈ ਹੁਣ ਖਤਰਾ ਹੋਇਆ ਪਿਆ?
ਫਿਰ ਗੱਡੀ ਜਾਂਦੇ ਤੇ ਅਸੀਂ,
ਹੂੰ ਹੂੰ
ਫਿਰ ਜਿਸ ਟਾਈਮ ਗੱਡੀ ਦਾ ਪਾਣੀ ਨਾਲ ਬਹਾਵ ਆ ਗਿਆ, ਉਹ ਥੱਲੇ ਉਤਰ ਗਈ।
ਹੂੰ
ਉਸ ਤੋਂ ਬਾਅਦ ਫਿਰ ਪਾਣੀ ਆਉਣ ਲੱਗ ਗਿਆ।
ਹੂੰ
ਉਹਦੇ ਬਾਅਦ ਡਰ ਪੈ ਗਿਆ, ਸਾਰੇ ਸਾਰੇ ਰੋਣ ਲੱਗ ਪਏ ਅਸੀਂ ਅੰਦਰ, ਬਚਾ ਲਓ ਬਚਾ ਲਓ।
ਹੂੰ ਹੂੰ
ਫਿਰ ਇੱਕ ਗ੍ਰੇਡਰ ਆਇਆ ਸਾਨੂੰ ਬਚਾਉਣ ਲਈ।
ਹੂੰ
ਸਾਤੇ ਥੋੜ੍ਹੀ ਦੂਰ ਹੀ ਆਇਆ ਉਹ, ਜਿੱਦਾਂ 10 ਕੁ ਮੀਟਰ ਹੋਣਾ ਰਹਿ ਗਿਆ ਵਾ, ਇੰਨੀ ਕੁ ਦੂਰ ਆਂਦਾ ਤਾ, ਸਾਨੂੰ ਬਚਾ ਲੈਣਾ ਤਾਂ ਉਹਨੇ, ਪਰ ਪਾਣੀ ਦਾ ਵਹਾਅ ਜ਼ਿਆਦਾ ਆ ਗਿਆ, ਫਿਰ ਉਹ ਵੀ ਨਹੀਂ ਕੁਛ ਕਰ ਸਕਿਆ।
ਅੱਛਾ। ਹੂੰ
ਫਿਰ ਗੱਡੀ 'ਚ ਪਾਣੀ ਭਰਨ ਲੱਗ ਗਿਆ, ਫਿਰ ਵੀ ਸਾਹ ਨਾ ਆਵੇ।
ਹੂੰ ਅੱਛਾ।
ਫਿਰ ਸਾਰੇ ਜਿੱਦਾਂ ਬਾਹਰ ਨਿਕਲਦੇ ਰਹੇ, ਪੈਰ ਲੱਗਦੇ ਨਹੀਂ ਤੇ ਫਿਰ ਪਾਣੀ ਦੇ ਨਾਲ ਹੀ ਸਾਰੇ ਵਹਿੰਦੇ ਰਹੇ।
ਹੂੰ ਹੂੰ ਅੱਛਾ, ਮਤਲਬ ਗੱਡੀ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਹਾਂਜੀ ਹਾਂਜੀ, ਪਰ ਪਾਣੀ ਦੇ ਵਹਾਅ ਸਾਰੇ ਲੈ ਗਏ।
ਹੂੰ ਤੋ ਜਦੋਂ ਕਹਿਣ ਸੁਣ ਰਹੇ ਸੀ ਸਾਰੇ ਕਿ ਕੋਸ਼ਿਸ਼ ਕੀਤੀ ਸੀ ਕਿਸੇ ਨੇ ਡਰਾਈਵਰ ਨੂੰ ਰੋਕਣ ਦੀ ਵੀ ਅੱਗੇ ਪਾਣੀ ਜ਼ਿਆਦਾ ਹੈ, ਤੁਸੀਂ ਅੱਗੇ ਨਾ ਜਾਓ, ਇਹ ਇਹੋ ਜਿਹੀ ਕੋਈ ਗੱਲ ਹੋਈ ਸੀ? ਕਿਸੇ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਸ ਵੇਲੇ?
ਸਾਨੂੰ ਕੋਈ ਸੁੱਝਿਆ ਨਹੀਂ, ਅਸੀਂ ਸ਼ੀਸ਼ੇ ਲਗਾਏ ਵੇ ਤੇ ਉਸ ਲੰਘੇ ਵੀ ਸਾਨੂੰ ਨਹੀਂ ਸੁੱਝਿਆ, ਉਹ ਸਾਈ ਵੀ ਦੀ ਸ਼ੀਸ਼ਿਆਂ ਤੇ।
ਨਹੀਂ, ਡਰਾਈਵਰ ਨੂੰ ਕਿਸੇ ਨੇ ਰੋਕਿਆ ਸੀ ਰਸਤੇ 'ਚ ਕੀ ਅੱਗੇ ਨਾ? ਅੱਛਾ ਅੱਛਾ
ਫਿਰ ਸਾਤੇ ਅੱਗੇ ਦੋ ਤਿੰਨ ਅਲਟੋ ਗਈਆਂ ਸਾਡੇ, ਸਾਨੂੰ ਕ੍ਰੋਸ ਕਰਕੇ ਅੱਗੇ ਨਿਕਲ ਗਈਆਂ ਅੱਗੇ।
ਅੱਛਾ ਅੱਛਾ
ਪਰ ਅਸੀਂ ਦੇਖਦੇ ਰਹੇ ਵੀ ਉਹ ਵੀ ਚੱਲ ਗਈ, ਸਾਡੀ ਵੀ ਚੱਲ ਜਾਣੀ। ਫਿਰ ਸਾਤੇ ਅੱਗੇ ਅੱਗੇ ਬੜੀ ਗ੍ਰੇਡਰ ਬਣੀ ਕਿਆ ਤਾਂ ਮੈਨੂੰ ਯਾਦ ਨਹੀਂ, ਉਹਦੇ ਨਾਲ ਲਗਾ ਲਈ ਗੱਡੀ ਅਸੀਂ।
ਅੱਛਾ ਅੱਛਾ।
ਉਹ ਸਲੋ ਹੋ ਗਿਆ, ਗੱਡੀ ਵੀ ਸਲੋ ਹੋ ਗਈ, ਫਿਰ ਪਾਣੀ ਦੇ ਵਹਾਅ ਨਾਲ ਫਿਰ ਗੱਡੀ ਥੱਲੇ ਉਤਰ ਗਈ।
ਹਾਂ, ਮਤਲਬ ਉਹ ਗ੍ਰੇਡਰ ਜਿਹੜਾ ਅੱਗੇ ਆ ਗਿਆ ਤੇ ਉਹ ਸਪੀਡ ਸਲੋ ਹੋਈ, ਫਿਰ ਰੁਕਣਾ ਪਿਆ, ਫਿਰ ਵਹਾਅ ਆਇਆ ਤੇ ਉਹ ਜਿਹੜਾ ਕਾਰਨ ਮੰਨ ਸਕਦੇ ਹੋ। ਉਸ ਤੋਂ ਪਹਿਲਾਂ ਅਲਟੋ ਗੱਡੀਆਂ ਨਿਕਲ ਗਈਆਂ।
ਹਾਂਜੀ, ਉਹ ਤੋਂ ਪਹਿਲਾਂ ਨਿਕਲੀਆਂ ਸਾਰੀਆਂ ਹੀ। ਉਸ ਤੋਂ ਬਾਅਦ ਇਹ ਸੀਨ ਹੋ ਗਿਆ।
ਜਦੋਂ ਗੱਡੀਆਂ ਲੰਘ ਰਹੀਆਂ ਸੀ, ਇੱਕ ਬੰਦੇ ਨੂੰ ਹੁੰਦਾ ਨਾ ਕਿ ਚਲੋ ਪਾਣੀ ਘੱਟ ਹੈ, ਅਸੀਂ ਨਿਕਲ ਜਾਂਦੇ ਹਾਂ। ਸੋ ਪਾਣੀ ਦੀ ਡੂੰਘਾਈ, ਕਿਉਂਕਿ ਪਤਾ ਵੀ ਨਹੀਂ ਲੱਗਦਾ ਕਿ ਪਾਣੀ ਕਿੰਨਾ ਡੂੰਘਾ ਹੋ ਸਕਦਾ ਜਾਂ ਪਾਣੀ ਉੱਪਰੋਂ ਹੋਰ ਕਿੰਨਾ ਜ਼ਿਆਦਾ ਆ ਸਕਦਾ ਹੈ। ਸੋ ਜਦੋਂ ਗੱਡੀ ਕ੍ਰਾਸ ਹੋ ਗਈ, ਅਗਲੀਆਂ ਗੱਡੀਆਂ ਕ੍ਰਾਸ ਹੋ ਗਈਆਂ, ਜਦੋਂ ਇੱਕ ਵਾਰ ਸਾਨੂੰ ਇੱਕ ਖਤਰਾ ਨਜ਼ਰ ਆਉਂਦਾ ਸਭ ਤੋਂ ਸਾਹਮਣੇ, ਸੋ ਅਸੀਂ ਵਾਹਿਗੁਰੂ ਅੱਗੇ ਤੁਹਾਡੀ ਸਿਹਤਯਾਬੀ ਦੀ ਅੱਗੇ ਕਾਮਨਾ ਕਰਦੇ ਹਾਂ, ਲੇਕਿਨ ਉਸ ਵਕਤ ਜੋ ਮੰਜ਼ਰ ਸੀ ਕਿ ਮੈਂ ਇਹ ਨਹੀਂ ਕਹਾਂਗੀ ਕਿ ਤੁਸੀਂ ਮਹਿਸੂਸ ਕਿਵੇਂ ਦਾ ਕਰ ਰਹੇ ਸੀ, ਲੇਕਿਨ ਇੱਕ ਡਰ ਹੁੰਦਾ ਮਨ ਦੇ ਵਿੱਚ ਕਿ ਮੈਂ ਆਪਣੀ ਜ਼ਿੰਦਗੀ ਵੀ ਸ਼ਾਇਦ ਨਾ ਖੋ ਦੇਵਾਂ ਤੇ ਮੇਰੇ ਜਿਹੜੇ ਅਜੀਜ਼ ਨੇ, ਮੇਰੇ ਪਰਿਵਾਰਕ ਮੈਂਬਰ ਨੇ, ਮਾਂ-ਬਾਪ ਹੈ, ਭੈਣ ਭਰਾ ਸਾਰੇ ਮੌਜੂਦ ਨੇ। ਸੋ ਉਸ ਵਕਤ ਸਭ ਤੋਂ ਪਹਿਲਾਂ ਤੁਹਾਡੀਆਂ ਨਜ਼ਰਾਂ ਕਿਹਦੇ ਤੇ ਗਈਆਂ?
ਮੇਰੀ ਪੂਰੀ ਫੈਮਿਲੀ ਤੇ ਮੈਂ ਬਚਾ ਲਵਾਂ ਕਿਸੇ ਤਰ੍ਹਾਂ ਸਾਰਿਆਂ ਨੂੰ। ਮੈਂ ਗੱਡੀ ਦੇ ਬਾਹਰ ਨਿਕਲ ਹੱਥ ਮਾਰਦਾ, ਮੈਂ ਕਿਹਾ ਯਾਰ ਛੇਤੀ ਬਚਾ ਲਵਾ, ਫਿਰ ਕੋਈ ਆਇਆ, ਫਿਰ ਉਹ ਵੀ ਕੀ ਕਰਦੇ, ਸਾਰਾ ਪਾਣੀ ਇੰਨਾ ਦਾ, ਫਿਰ ਮੇਰੀ ਅੱਖਾਂ ਮੂਹਰੇ ਸਾਰੇ ਜਾਂਦੇ ਰਹੇ, ਮੈਂ ਕਿਸੇ ਨੂੰ ਬਚਾ ਨਹੀਂ ਸਕਦਾ।
ਵਿਸ਼ਾਖਾ, ਜਿਵੇਂ ਅਸੀਂ ਸ਼ੁਰੂਆਤ 'ਚ ਗੱਲ ਕੀਤੀ ਸੀ ਕਿ ਇਹ ਉਹ ਇਹਨਾਂ ਨੇ ਉਹ ਚੀਜ਼ ਦੇਖੀ ਹੈ ਜਾਂ ਕਹਿ ਲਓ ਇਹਨਾਂ ਨੇ ਉਹ ਮੰਜ਼ਰ ਦੇਖਿਆ ਜਦੋਂ ਇਹਨਾਂ ਨੇ ਆਪਣੇ ਅੱਖਾਂ ਦੇ ਸਾਹਮਣੇ ਆਪਣੀ ਤਾਂ ਜ਼ਿੰਦਗੀ ਜਿਹੜੀ ਹੈ ਦਾਅ ਤੇ ਲੱਗਦੀ ਦੇਖੀ, ਲੇਕਿਨ ਆਪਣੇ ਅਜੀਜ਼, ਆਪਣੇ ਉਹ ਪਰਿਵਾਰਕ ਮੈਂਬਰ, ਮਾਂ-ਬਾਪ ਜਿਨ੍ਹਾਂ ਨੇ ਦੁਨੀਆ ਦਿਖਾਈ, ਉਹ ਭੈਣ ਭਰਾ ਜਿਹੜੇ ਨਾਲ ਜੰਮੇ, ਜਿਨ੍ਹਾਂ ਦੇ ਨਾਲ ਜ਼ਿੰਦਗੀ ਅੱਗੇ ਗੁਜ਼ਾਰਨ ਦੇ ਸੁਪਨੇ ਹੁੰਦੇ ਨੇ ਜਾਂ ਕਹਿ ਲਓ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋਣ ਦੇ ਸੁਪਨੇ ਹੁੰਦੇ ਨੇ, ਉਹ ਦੇਖੇ। ਲੇਕਿਨ ਜਦੋਂ ਮੈਂ ਕਹਾਂਗੀ ਬਹੁਤ ਮੰਦਭਾਗਾ ਹੁੰਦਾ ਹੈ ਕਿ ਜੇਕਰ ਰੱਬ ਨਾ ਕਰੇ ਕਦੇ ਕਿਸੇ ਨੂੰ ਇਹੋ ਜਿਹਾ ਮੰਜ਼ਰ ਜਾਂ ਅਹਿਸਾਸ ਵੀ ਹੋਏ ਜ਼ਿੰਦਗੀ ਦੇ ਵਿੱਚ, ਲੇਕਿਨ ਜ਼ਿਆਦਾ ਅਸੀਂ ਮੈਨੂੰ ਲੱਗਦਾ ਕਿ ਜਿਹੜੀ ਗੱਲ ਹੈ ਅੱਗੇ ਨਹੀਂ ਕਰ ਪਾਵਾਂਗੇ, ਕਿਉਂਕਿ ਦੀਪਕ ਜਿਹੜੇ ਨੇ, ਡਾਕਟਰ ਨੇ ਵੀ ਕਿਹਾ ਹੋਇਆ ਕਿ ਜ਼ਿਆਦਾ ਗੱਲਾਂ ਅਸੀਂ ਇਹਨਾਂ ਨਾਲ ਨਹੀਂ ਕਰ ਸਕਦੇ। ਸੋ ਦੀਪਕ, ਅਸੀਂ ਅੱਗੇ ਤੋਂ ਇਹ ਅਰਦਾਸ ਕਰਦੇ ਹਾਂ ਕਿ ਤੁਹਾਡੀ ਸਿਹਤਯਾਬੀ ਜਿਹੜੀ ਰਹੇ, ਕਿਉਂਕਿ ਤੁਹਾਡੇ ਨਾਲ ਦੇਖੋ, ਤੁਹਾਡੇ ਨਾਲ ਪਰਿਵਾਰ ਦੇ ਹੋਰ ਜਿਹੜੇ ਜੁੜੇ ਹੋਏ ਨੇ, ਤੁਹਾਡੀਆਂ ਭੈਣਾਂ ਨੇ, ਤੁਹਾਡੇ ਵੱਡੇ ਵੀਰ ਨੇ ਜਿਹੜੇ ਬਹਿਰੀਨ ਤੋਂ ਆਏ ਨੇ। ਸੋ ਤੁਸੀਂ ਹੌਸਲਾ ਬਣ ਕੇ ਇਹਨਾਂ ਦੇ ਨਾਲ ਕੋਈ ਇਹੋ ਜਿਹੀ ਜਿਹੜੀ ਹੈ ਗੱਲ ਨਹੀਂ ਕਰਨੀ ਕਿ ਇਹਨਾਂ ਦਾ ਜਿਹੜਾ ਦਿਲ ਹੈ ਹੋਰ ਡੋਲੇ। ਸੋ ਉਹਨਾਂ ਦੇ ਹੋਰ ਭੈਣਾਂ ਨੇ ਦੀਪਕ ਦੀਆਂ ਨਾਲ, ਕਿਉਂਕਿ ਦੋਵੇਂ ਕਹਿ ਲਓ ਕਿ ਮਸੇਰੇ ਕਜ਼ਨਸ ਨੇ ਆਪਸ ਦੇ ਵਿੱਚ ਦੋਵਾਂ ਪਰਿਵਾਰਾਂ ਦੇ ਵਿੱਚ। ਵੀਰ ਜੀ, ਜਦੋਂ ਇਹ ਤੁਹਾਨੂੰ ਉੱਥੇ ਸਭ ਤੋਂ ਪਹਿਲਾਂ ਫੋਨ ਗਿਆ, ਵੱਡੀ ਗੱਲ ਤਾਂ ਇਹ ਹੈ ਕਿ ਹਾਲਾਂਕਿ ਇਹ ਜਿਹੜੇ ਸਵਾਲ ਨੇ ਕਈ ਵਾਰ ਇਹ ਵੀ ਹੋ ਜਾਂਦਾ ਕਿ ਅਸੀਂ ਇਹ ਸਵਾਲ ਕਿਉਂ ਕਰਦੇ ਹਾਂ। ਅਸੀਂ ਇਹ ਸਵਾਲ ਇਸ ਵਾਸਤੇ ਕਰਦੇ ਹਾਂ ਕਿਉਂਕਿ ਜਿਨ੍ਹਾਂ ਲੋਕਾਂ ਨੇ ਇਹ ਤਸਵੀਰਾਂ ਦੇਖੀਆਂ, ਜਿਨ੍ਹਾਂ ਲੋਕਾਂ ਨੇ ਉਹ ਪਰਿਵਾਰ ਆਪਣੀਆਂ ਅੱਖਾਂ ਸਾਹਮਣੇ, ਆਪਣੇ ਫੋਨ ਦੀਆਂ, ਆਪਣੇ ਟੀਵੀ ਸਕਰੀਨ ਦੇ ਉੱਤੇ ਲੋਕਾਂ ਨੂੰ ਜ਼ਿੰਦਗੀ ਤੋਂ ਹੱਥ ਖੋਹੰਦੇ ਹੋਏ ਦੇਖਿਆ, ਤਾਂ ਉਹ ਜਾਣਨਾ ਚਾਹੁੰਦੇ ਨੇ ਕਿ ਆਖਿਰ ਪਰਿਵਾਰ ਦਾ ਇਸ ਵਕਤ ਹਾਲ ਕੀ ਹੈ ਔਰ ਪਰਿਵਾਰਕ ਮੈਂਬਰ ਕਿਸ ਹਾਲਾਤ ਦੇ ਵਿੱਚ ਨੇ। ਇਸ ਕਰਕੇ ਸਾਨੂੰ ਇਹ ਸਵਾਲ ਕਰਨੇ ਪੈਂਦੇ ਨੇ। ਸੋ ਜਦੋਂ ਫੋਨ ਗਿਆ, ਸਭ ਤੋਂ ਪਹਿਲਾਂ ਤੁਹਾਨੂੰ ਕੀ ਜਿਹੜਾ ਫੋਨ ਤੇ ਦੱਸਿਆ ਗਿਆ ਸੀ ਔਰ ਤੁਹਾਡਾ ਸਫ਼ਰ ਜਿਹੜਾ ਹੈ, ਜ਼ਾਹਿਰ ਜਿਹੀ ਗੱਲ ਹੈ, ਇਹ ਕੋਈ ਪੁੱਛਣ ਦਾ ਸਵਾਲ ਨਹੀਂ ਹੈ ਕਿ ਤੁਹਾਡਾ ਸਫ਼ਰ ਸੌਖਾ ਨਹੀਂ ਰਿਹਾ ਹੋਵੇਗਾ, ਲੇਕਿਨ ਫਿਰ ਵੀ ਅੱਜ ਪਰਿਵਾਰ ਦੇ ਵਿੱਚ ਬੈਠੇ ਹੋ, ਦੁੱਖ ਤਾਂ ਬਹੁਤ ਹੈ, ਲੇਕਿਨ ਜ਼ਿਹਨ ਦੇ ਵਿੱਚ ਤੁਸੀਂ ਇੰਨਾ ਜ਼ਰੂਰ ਲੈ ਕੇ ਚੱਲੋ ਕਿ ਜਿਹੜੇ ਹੋਰ ਪਰਿਵਾਰਕ ਮੈਂਬਰ, ਤੁਹਾਡੀਆਂ ਭੈਣਾਂ ਨੇ, ਤੁਸੀਂ ਉਹਨਾਂ ਦੀ ਸਲਾਮਤੀ ਵਾਸਤੇ ਔਰ ਆਪਣੀ ਸਲਾਮਤੀ ਵਾਸਤੇ ਜ਼ਰੂਰ ਸੋਚਣਾ।
ਮੈਨੂੰ ਕੁਛ ਨਹੀਂ ਦੱਸਿਆ, ਮੈਨੂੰ ਐਮਰਜੈਂਸੀ ਲੈ ਕੇ ਆਏ, ਬੋਲਦੇ ਤੇਰੀ ਨਾਨੀ ਢਿੱਲੀ ਹੈ ਤਾਂ ਤੈਨੂੰ ਜਾਣਾ ਪੈਣਾ।
ਅੱਛਾ।
ਤਾਂ ਫਿਰ ਉਹ ਤੋਂ ਬਾਅਦ ਮੈਨੂੰ ਇੱਥੇ ਆ ਕੇ ਪਤਾ ਲੱਗਿਆ, ਤਾਂ ਉਹ ਤੋਂ ਬਾਅਦ ਫਿਰ।
ਨਿਸ਼ਾ, ਜਿਵੇਂ ਤੁਸੀਂ ਦੇਖਿਆ, ਦੇਖੋ ਪਰਿਵਾਰ ਜਿਹੜਾ ਹੈ ਹਲੇ ਉਸ ਸਦਮੇ ਤੋਂ ਬਾਹਰ ਨਹੀਂ ਆ ਸਕਿਆ। ਜ਼ਾਹਿਰ ਜੀ ਗੱਲ ਹੈ, ਜਦੋਂ ਤਿੰਨ ਪਰਿਵਾਰਾਂ ਦੇ ਇੰਨੇ ਮੈਂਬਰ ਜਾ ਚੁੱਕੇ ਹੋਣ ਦੁਨੀਆ ਤੋਂ ਔਰ ਦੋ ਜਿਹੜੇ ਉਹਨਾਂ ਦਾ ਕੁਝ ਪਤਾ ਨਾ ਲੱਗਦਾ ਹੋਵੇ ਤਾਂ ਸ਼ਬਦ ਨਹੀਂ ਹੁੰਦੇ ਔਰ ਦਿਲ ਜਿਹੜਾ ਹੈ ਉਹ ਬੋਲਣ ਦੇ ਲਈ ਰਾਜ਼ੀ ਨਹੀਂ ਹੁੰਦਾ। ਜਿਹੜੇ ਪਿੰਡ ਦੇ ਕਹਿ ਲਓ ਹੋਰ ਜਿਹੜੇ ਲੋਕ ਨੇ ਕਾਫੀ ਸਾਡੇ ਨਾਲ ਇੱਥੇ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ ਕਿ ਆਖਿਰ ਚਾਹੇ ਪਰਿਵਾਰ, ਹਾਲਾਂਕਿ ਮੰਗ ਜਿਹੜੀ ਹੈ ਜ਼ਰੂਰ ਰੱਖੀ ਗਈ ਹੈ ਪਰਿਵਾਰ ਦੇ ਵੱਲੋਂ। ਮੈਂ ਇੱਕ ਵਾਰ ਕੋਸ਼ਿਸ਼ ਕਰਦੀ ਹਾਂ ਕਿਉਂਕਿ ਮੈਂ ਬੱਚਿਆਂ ਨੂੰ ਕਵਾਂਗੀ ਤੁਸੀਂ ਪਲੀਜ਼ ਇੱਕ ਵਾਰ ਜ਼ਰੂਰ, ਕਿਉਂਕਿ ਇਹ ਬੱਚੇ ਨਾਲ ਸੀ ਪਿਛਲੀ ਗੱਡੀ ਦੇ ਵਿੱਚ, ਜਿਹੜੇ ਇਹਨਾਂ ਦੇ ਨਾਨੀ ਜੀ ਨੇ ਇਹ ਪਿਛਲੀ ਗੱਡੀ ਦੇ ਵਿੱਚ ਸੀ ਔਰ ਇਹਨਾਂ ਦੇ ਬਾਅਦ ਗੱਡੀ ਜਿਹੜੀ ਹੈ ਚੇਂਜ ਕੀਤੀ ਗਈ। ਸੋ ਇੱਥੋਂ ਅਸੀਂ ਇਹ ਕਹਿ ਸਕਦੇ ਕਿ ਪ੍ਰਮਾਤਮਾ ਨੇ ਜੇਕਰ ਉਮਰ ਲਿਖੀ ਹੋਏ ਜਾਂ ਕਹਿ ਲਓ ਜਿਵੇਂ ਸਾਡੇ ਘਰਾਂ ਦੇ ਵਿੱਚ ਸਿਆਣੇ ਕਹਿੰਦੇ ਨੇ ਕਿ ਜੇ ਉਮਰ ਵਧੀ ਹੋਏ ਤਾਂ ਕੋਈ ਨਾ ਕੋਈ ਹੀਲਾ ਵਸੀਲਾ ਪ੍ਰਮਾਤਮਾ ਪਹਿਲਾਂ ਹੀ ਕਰ ਦਿੰਦਾ। ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਇਹ ਵਾਕਈ ਗੁਰਬਾਣੀ ਦੇ ਵਿੱਚ ਸਹੀ ਲਿਖਿਆ ਗਿਆ। ਬੱਚੀਆਂ ਜਿਹੜੀਆਂ ਨੇ, ਤੁਸੀਂ ਇਹ ਨਾਲ ਸੀ ਮੇਰੇ ਖਿਆਲ ਨਾਲ। ਵੀਰ ਜੀ, ਜੇ ਤੁਸੀਂ ਥੋੜਾ ਜਿਹਾ ਮੇਰੇ ਇਸ ਪਾਸੇ ਆ ਸਕੋ, ਮੈਂ ਭੈਣ ਨਾਲ ਗੱਲ ਕਰ ਸਕਾਂ ਤਾਂ ਜੋ ਉਹ ਦੱਸ ਸਕਣ ਉਸ ਵਕਤ ਗੱਡੀ ਜਿਹੜੀ ਹੈ ਪਿਛਲੀ, ਤੁਸੀਂ ਪਿਛਲੀ ਗੱਡੀ 'ਚ ਸੀ ਉਹਨਾਂ ਦੇ ਨਾਲ?
ਉਹ ਤਾਂ ਕਾਫੀ ਅੱਗੇ ਨਿਕਲ ਗਏ ਤੇ ਅਸੀਂ ਪਿੱਛੇ ਹੀ ਥੇ।
ਅੱਛਾ
ਅਸੀਂ ਫੋਨ ਕਰਦੇ ਰਹੇ ਸਾਰਿਆਂ ਨੂੰ, ਕੋਈ ਫੋਨ ਨਾ ਚੱਕਿਆ। ਫਿਰ ਅੱਗੇ ਪਾਣੀ ਸੀ, ਅਸੀਂ ਰੁਕ ਗਏ, ਮੁੜ ਗਏ ਉੱਥੋਂ ਤੋਂ।
ਅੱਛਾ
ਜਿਸ ਟਾਈਮ ਮੁੜੇ ਫਿਰ ਫੋਨ ਆਇਆ ਸਾਨੂੰ ਕਿ ਦੀਪਕ ਬਚਿਆ, ਬਾਕੀ ਵੀ ਲੱਭਿਆ ਕਰਦੇ।
ਅੱਛਾ
ਹਾਂਜੀ, ਸਾਨੂੰ ਨਹੀਂ ਪਤਾ ਕਿ ਉਹ ਬਹਿ ਗਏ ਹੋਏ ਤੇ ਸਾਨੂੰ ਨਹੀਂ ਪਤਾ, ਅਸੀਂ ਤਾਂ ਵੈਸੇ ਹੀ ਮੁੜ ਆਏ ਤੇ।
ਅੱਛਾ, ਤੁਸੀਂ ਤਾਂ ਪਾਣੀ ਦੇਖ ਕੇ ਮੁੜੇ ਆਏ ਸੀ।
ਪਾਣੀ ਦੇਖ ਕੇ ਮੁੜ ਆਏ ਤੇ ਅਸੀਂ। ਹਾਂਜੀ।
ਸੋ ਹਾਲਾਂਕਿ ਜਿਵੇਂ ਸਾਰਾ ਪਰਿਵਾਰ ਹੀ ਕਿਉਂਕਿ ਵਿਆਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਾ ਰਿਹਾ ਸੀ ਔਰ ਇਹ ਨਾਨੀ ਜੀ ਨੇ ਦੀਪਕ ਦੇ, ਔਰ ਇਹਨਾਂ ਨੇ ਫਿਰ ਗੱਡੀ ਜਿਵੇਂ ਦੱਸ ਰਹੇ ਸੀ ਉਧਰ ਵੀਰ ਜੀ ਵੀ ਕਿ ਇਹਨਾਂ ਨੇ ਗੱਡੀ ਚੇਂਜ ਕੀਤੀ, ਇਹ ਪਿਛਲੀ ਗੱਡੀ ਦੇ ਵਿੱਚ ਬੈਠ ਗਏ ਔਰ ਜਿਹੜੇ ਇਹਨਾਂ ਦੇ ਹੋਰ ਪਰਿਵਾਰਕ ਮੈਂਬਰ ਸੀ ਉਹਨਾਂ ਨੂੰ ਦੂਸਰੀ ਗੱਡੀ ਦੇ ਵਿੱਚ ਬਿਠਾ ਦਿੱਤਾ। ਸੋ ਇਹਨਾਂ ਨੇ ਆਪਣੀਆਂ ਤਿੰਨ ਬੇਟੀਆਂ ਖੋਈਆਂ ਨੇ। ਨਹੀਂ ਤਾਂ ਜਿਵੇਂ ਕਹਿ ਦਿੰਦੇ ਕਿ ਇਸ ਉਮਰ ਦੇ ਵਿੱਚ ਆਰਾਮ ਕਰਨ ਦੀ ਔਰ ਕਹਿ ਲਓ ਕਿ ਆਪਣੇ ਪਰਿਵਾਰ ਨੂੰ ਹੱਸਦਾ ਵਸਦਾ ਦੇਖਣ ਦੀ ਉਮਰ ਹੁੰਦੀ ਹੈ, ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਇਹਨਾਂ ਨੇ ਆਪਣੀਆਂ ਬੇਟੀਆਂ ਖੋਈਆਂ ਨੇ। ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਦੇਖੋ ਤੁਸੀਂ ਅਗਰ ਹੌਸਲਾ ਰੱਖੋਗੇ ਤਾਂ ਤੁਹਾਡੇ ਸਾਹਮਣੇ ਬੱਚੇ ਜਿਹੜੇ ਨੇ ਉਹ ਹੌਸਲੇ ਦੇ ਨਾਲ ਅੱਗੇ ਬੈਠ ਸਕਣਗੇ।
ਮੈਂ ਤਾਂ ਇਹ ਸ਼ੁਕਰ ਸਮਝਦੀ ਮਹਾਰਾਜ ਕੋਲੋਂ ਵੀ ਜਦੋਂ ਇਹੀ ਰਾਜੀ ਵੀ ਇਹੀ ਰਾਜੀ, ਹੋਰ ਤਾਂ ਮੈਂ ਗਵਾ ਚੁੱਕੀ, ਵੀ ਹੋਰ ਤਾਂ ਮੈਂ ਗਵਾ ਚੁੱਕੀ, ਮੈਨੂੰ ਇਹੀ ਰਾਜੀ ਹੈ। ਇਹਨਾਂ ਦੀ ਤੰਦਰੁਸਤੀ ਮਹਾਰਾਜ ਦੇਵੇ। ਹਾਏ, ਹੋਰ ਕੁਛ ਨਹੀਂ ਕਰ ਸਕਦੀ। ਹਾਏ।
ਨਿਸ਼ਾ, ਕਿਉਂਕਿ ਬਹੁਤ ਹੌਸਲਾ ਚਾਹੀਦਾ ਫਿਰ ਵੀ ਆਪਣੇ ਬੱਚਿਆਂ ਸਾਹਮਣੇ ਇਹੋ ਜਿਹੇ ਮਾਹੌਲ ਦੇ ਵਿੱਚ, ਜਦੋਂ ਆਪਣੇ ਕਹਿ ਲਓ ਕਿ ਅਸੀਂ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਹਾਂ ਕਿ ਸਾਡੇ ਜਿਗਰ ਦੇ ਟੁਕੜੇ ਨੇ, ਸਾਡੀਆਂ ਆਂਦਰਾਂ ਨੇ, ਉਹਨਾਂ ਨੂੰ ਗਵਾ ਕੇ ਵੀ ਆਪਣੇ ਬੱਚਿਆਂ ਸਾਹਮਣੇ ਇਸ ਹੌਸਲੇ ਦੇ ਨਾਲ ਬੈਠਣਾ ਵੱਡਾ ਦਿਲ ਚਾਹੀਦਾ ਹੈ। ਅਗਰ ਕੀ ਨਾਮ ਦੱਸਿਆ ਸੀ ਵੀਰ ਜੀ ਉਹਨਾਂ ਦਾ? ਕੀ ਨਾਮ ਦੱਸਿਆ ਸੀ?
ਆਨੰਦ ਕਿਸ਼ੋਰ।
ਨੰਦ ਕਿਸ਼ੋਰ ਜੀ। ਇਹ ਬਹਿਰੀਨ ਗਏ ਹੋਏ ਸੀ। ਸੋ ਹੁਣ ਪਰਿਵਾਰ ਦੇ ਵਿੱਚ ਸਿਰਫ ਇਹ ਦੋ ਬੱਚੇ ਬਚੇ ਨੇ। ਔਰ ਸੋ ਤੁਸੀਂ ਵੀ ਪਰਿਵਾਰ ਦੇ ਨਾਲ ਜਾ ਰਹੇ ਸੀ ਉੱਥੇ?
ਹਾਂਜੀ, ਅਸੀਂ ਚੰਡੀਗੜ੍ਹ ਤੋਂ ਆ ਰਹੇ ਸੀਗੇ। ਅਸੀਂ ਚੰਡੀਗੜ੍ਹ ਤੋਂ ਡਾਇਰੈਕਟ ਜਾਣਾ ਸੀਗਾ ਉੱਥੇ।
ਅੱਛਾ
ਹਾਂਜੀ, ਫਿਰ ਸਾਨੂੰ ਕਾਲ ਆਈ ਇਹਨਾਂ ਦੀ ਕਿ ਇੱਦਾਂ ਇੱਦਾਂ ਹੋ ਗਿਆ ਕਿ ਇਹ ਦੀਪੂ ਇੱਕ ਸਾਨੂੰ ਮਿਲਿਆ, ਬਾਕੀ ਹੋਰ ਕੋਈ ਮਿਲਿਆ ਨਹੀਂ।
ਅੱਛਾ
ਫਿਰ ਅਸੀਂ ਇੱਥੇ ਪਹੁੰਚੇ।
ਹੂੰ ਹੂੰ
ਫਿਰ ਬਸ ਜਦ ਤੱਕ ਪਹੁੰਚੇ ਤਦ ਤੱਕ ਫਿਰ ਸੁਣ ਲਿਆ ਸਾਰਾ ਕੁਝ ਅਸੀਂ, ਜੋ ਕੁਝ ਵੀ ਤੁਹਾਨੂੰ ਸੁਣਾਇਆ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਇਹਦੇ ਵਿੱਚ ਤੁਸੀਂ ਅਗਰ ਦੇਖਿਆ, ਜਿਵੇਂ ਇਹਨਾਂ ਨੇ ਵੀ ਗੱਲ ਕੀਤੀ, ਅਣਗਹਿਲੀ ਮੰਨਦੇ ਹੋ ਸਰਕਾਰਾਂ ਦੀ? ਕਿਉਂਕਿ ਬਹੁਤ ਟਾਈਮ ਤੋਂ ਡਿਮਾਂਡ ਸੀ ਕਿ ਉੱਤੇ ਪੁਲ ਬਣਨਾ ਚਾਹੀਦਾ। ਸੋ ਹੁਣ ਪਰਿਵਾਰ ਦੇ ਨਾਲ ਇਹ ਹਾਦਸਾ ਹੋ ਗਿਆ, ਕੀ ਤੁਹਾਡੇ ਵੱਲੋਂ ਖਾਸ ਤੌਰ ਤੇ ਕੋਈ ਸਰਕਾਰ ਦੇ ਨਾਲ ਜਾਂ ਕੋਈ ਮੰਗ ਪੱਤਰ ਇਹੋ ਜਿਹਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਏ, ਕੁਝ ਰਹੇਗਾ ਤੁਹਾਡੇ ਵੱਲੋਂ?
ਜੀ ਹਾਂ, ਉਹੀ ਜੋ ਪੁਲ ਜੋ ਹੈ ਬਣਨਾ ਚਾਹੀਦਾ ਉੱਥੇ। ਬਾਕੀ ਜਿੱਦਾਂ ਸਾਰੇ ਲੋਕਾਂ ਦੀ ਵੀ ਉਹੀ ਮੰਗ ਸੀਗੀ ਉੱਥੇ ਜਿਹੜੇ ਬੋਲਦੇ ਸੀਗੇ ਕਿ ਇੱਧਰ ਹੁੰਦਾ ਰਹਿੰਦਾ ਇੱਦਾਂ ਜੋ ਕੁਛ ਵੀ ਹੈ। ਬਾਕੀ ਉਹ ਜੋ ਜਿਹੜੀ ਚੀਜ਼ ਤਾਂ ਜ਼ਰੂਰੀ ਹੈ ਉਹ ਮਸਟ ਹੋਣਾ ਚਾਹੀਦਾ, ਬਾਕੀ ਤਾਂ ਚਲੋ।
ਔਰ ਜਿਵੇਂ ਹਾਲਾਂਕਿ ਸਰਕਾਰ ਦੇ ਰੂਲਸ ਦੇ ਅਕੋਰਡਿੰਗ ਜਿਹੜੀ ਐਕਸੀਡੈਂਟਲ ਡੈਥਸ ਨੇ, ਉਹਨਾਂ ਨੂੰ ਲੈ ਕੇ 4 ਲੱਖ ਰੁਪਇਆ ਪਰ ਪਰਸਨ ਮਿਲਦਾ, ਉਹ ਸਰਕਾਰ ਦੇ ਰੂਲਸ 'ਚ ਹੈਗਾ, ਕਿ ਹੋਰ ਕੁਝ ਤੁਸੀਂ ਪਰਿਵਾਰ ਦੇ ਲਈ ਡਿਮਾਂਡ ਕਰਦੇ ਹੋ ਜਾਂ ਤੁਸੀਂ ਮਿਲੋਗੇ? ਕਿਉਂਕਿ ਜ਼ਾਹਿਰ ਜੀ ਗੱਲ ਹੈ, ਤੁਸੀਂ ਪਰਿਵਾਰ ਇੱਕ ਜ਼ਿੰਮੇਵਾਰ ਆਪਾਂ ਕਹਿ ਸਕਦੇ ਹਾਂ, ਭਾਵੇਂ ਜਮਾਈ ਹੋ, ਲੇਕਿਨ ਤੁਹਾਡੇ ਤੇ ਇਹਨਾਂ ਬੱਚਿਆਂ ਦੀ ਜ਼ਿੰਮੇਵਾਰੀ ਵੀ ਤੁਸੀਂ ਸਮਝਦੇ ਹੋਵੋਗੇ। ਸੋ ਤੁਹਾਡੇ ਵੱਲੋਂ ਕੋਈ ਰਹੇਗੀ ਕੋਸ਼ਿਸ਼ ਕਿ ਦੀਪਕ ਦੇ ਲਈ ਜਾਂ ਨੰਦ ਕਿਸ਼ੋਰ ਉਹਨਾਂ ਦੇ ਲਈ ਕੋਈ ਸਰਕਾਰੀ ਨੌਕਰੀ ਦੀ ਡਿਮਾਂਡ ਹੋਏਗੀ ਪਰਿਵਾਰ?
ਆਫ ਕੋਰਸ ਜ਼ਰੂਰੀ ਹੈ, ਹਾਂਜੀ। ਇਹਨਾਂ ਨੂੰ ਕੁਛ ਦਿੱਤਾ ਜਾਵੇ, ਕੋਈ ਰੋਜ਼ਗਾਰ ਦਿੱਤਾ ਜਾਵੇ, ਕੋਈ ਕਿਤੇ ਵੀ ਜਿੱਦਾਂ ਕੁਝ ਵੀ ਕੀਤਾ ਜਾਵੇ ਇਹਦੇ ਲਈ, ਜਿੱਥੇ ਕਿ ਘਰ ਤੋਂ ਇਹਦਾ ਅੱਗੇ ਚੱਲ ਸਕੇ ਸਹੀ। ਬਸ ਬਾਕੀ ਹੋਰ।
ਅੱਛਾ, ਜਿਹੜੇ ਜਿਹੜੇ ਪਰਿਵਾਰਿਕ ਮੈਂਬਰ ਸੀ, ਜਿਹੜੇ ਜਿਹੜੇ ਹਲੇ ਨਹੀਂ ਮਿਲ ਸਕੇ, ਤਾਂ ਉਹ ਮਤਲਬ ਰਿਲੇਸ਼ਨ ਦੇ ਵਿੱਚ ਕੀ ਸੀ ਇਹਨਾਂ ਦੇ, ਜਿਨ੍ਹਾਂ ਦੀਆਂ ਹਲੇ ਬਾਡੀਜ਼ ਨਹੀਂ ਮਿਲੀਆਂ?
ਇਨ ਫਾਦਰ, ਹਾਂਜੀ।
ਅੱਛਾ, ਨੰਦ ਕਿਸ਼ੋਰ ਦੇ ਫਾਦਰ।
ਹਾਂਜੀ, ਨੰਦ ਕਿਸ਼ੋਰ ਦੇ ਫਾਦਰ ਹੈ ਜੀ।
ਮੇਰੇ ਸਸੁਰ ਜੀ, ਸੱਸ ਸਸੁਰ, ਬਾਕੀ ਉਹਨਾਂ ਦੇ ਬ੍ਰਦਰ ਅੱਗੇ ਇਹਨਾਂ ਦੇ ਫਾਦਰ।
ਹਾਂਜੀ।
ਅੱਛਾ,
ਹਾਂਜੀ।
ਸੋ ਤਸਵੀਰਾਂ ਇੰਨੀਆਂ ਜ਼ਿਆਦਾ ਕਹਿ ਲਓ ਕਿ ਮਨ ਨੂੰ ਝੰਜੋੜਨ ਵਾਲੀਆਂ ਨੇ, ਸਾਡੇ ਸ਼ਬਦ ਇੱਥੇ ਆ ਕੇ ਅਸੀਂ ਨਿਸ਼ਬਦ ਹੋ ਰਹੇ ਹਾਂ, ਸਾਡੇ ਖਤਮ ਹੋ ਰਹੇ ਨੇ। ਮੇਰੇ ਖੱਬੇ ਪਾਸੇ ਦੀਪਕ ਬੈਠੇ ਨੇ। ਹਾਲਾਂਕਿ ਚਾਹੇ ਇੱਥੇ ਹਿੰਮਤ ਦੀ ਗੱਲ ਕਰ ਲਓ, ਲੇਕਿਨ ਚਾਹੇ ਪਰਮਾਤਮਾ ਦੀ ਲਿਖੀ ਦੀ ਗੱਲ ਕਰ ਲਓ, ਦੋਵੇਂ ਗੱਲਾਂ ਹੋ ਸਕਦੀਆਂ ਨੇ, ਕਿਉਂਕਿ ਹਿੰਮਤ ਦੀ ਵੀ ਦਾਦ ਦੇਣੀ ਪਏਗੀ ਕਿ ਉਸ ਵਕਤ ਬੇਸ਼ੱਕ ਉਮਰ ਵਧੀ ਦੀ ਗੱਲ ਹੈ, ਲੇਕਿਨ ਫਿਰ ਵੀ ਹਿੰਮਤ ਦਿਖਾਈ ਹੈ ਔਰ ਜਾਨ ਬਚ ਸਕੀ ਹੈ। ਬੇਸ਼ੱਕ ਬਾਕੀ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੂੰ ਇਹ ਕਦੀ ਨਹੀਂ ਦੇਖ ਸਕਣਗੇ, ਲੇਕਿਨ ਦੁੱਖ ਤਾਂ ਬਹੁਤ ਹੈ। ਫਿਲਹਾਲ ਡੇਲੀ ਪੋਸਟ ਦੀ ਤਮਾਮ ਟੀਮ ਜਿਹੜੀ ਹੈ ਉਹ ਇਸ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਿਲ ਹੈ ਔਰ ਕੋਸ਼ਿਸ਼ ਰਹੇਗੀ ਕਿ ਸਰਕਾਰ ਦੇ ਨਾਲ ਇਸੇ ਤਰ੍ਹਾਂ ਆਵਾਜ਼ ਉਠਾ ਕੇ, ਰਾਬਤਾ ਕਾਇਮ ਕਰਕੇ ਪਰਿਵਾਰ ਦੇ ਲਈ ਜੋ ਮੁੱਢਲੀ ਸਹਾਇਤਾ ਔਰ ਉਸ ਤੋਂ ਇਲਾਵਾ ਜੋ ਬਣਦਾ ਇੱਕ ਹੱਕ ਐਕਸੈਪਸ਼ਨਲ ਕੇਸ ਵਿੱਚ ਮਿਲੇ, ਉਹਦੇ ਲਈ ਜਿਹੜੀ ਹੈ ਡੇਲੀ ਪੋਸਟ ਦੀ ਟੀਮ ਦੀ ਪੂਰੀ ਕੋਸ਼ਿਸ਼ ਰਹੇਗੀ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal.